ਇੱਕ ਮੁੰਡੇ ਨੇ ਫੋਨ ਕੀਤਾ, ਕਹਿੰਦਾ ਬਾਈ ਤੈਨੂੰ ਪਿੰਡ ਬੁਲਾਉਣਾ, ਸਾਡੀ ਜ਼ਮੀਨ ਐਕਵਾਇਰ ਕਰਨ ਆ ਗਏ। ਐਸਡੀਐਮ ਆਇਆ ਪਿੰਡ, ਕੀ ਕਹਿੰਦਾ? ਤੁਹਾਡੀ ਢਾਈ ਸੌ ਏਕੜ ਜ਼ਮੀਨ ਐਕਵਾਇਰ ਕਰਨੀ ਹੈ। ਲੋਕ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ। ਭਗਵੰਤ ਕਹਿੰਦਾ, ਮੁੱਖ ਮੰਤਰੀ ਕਹਿੰਦਾ ਕਿ ਲੋਕਾਂ ਦੀ ਸਹਿਮਤੀ ਬਿਨਾਂ ਜ਼ਮੀਨ ਨਹੀਂ ਲਵਾਂਗੇ। ਤਾਂ ਐਸਡੀਐਮ ਭਰਾਵੋ Glada ਦੀ ਐਡੀ ਚਿੱਠੀ ਕੱਢ ਕੇ ਖੜ ਜਾਂਦਾ ਹੈ, ਕਹਿੰਦਾ ਚਿੱਠੀ ਪੜ੍ਹ ਲਓ, ਕਿਤੇ ਵੀ ਨਹੀਂ ਲਿਖਿਆ ਹੋਇਆ ਚਿੱਠੀ ਦੇ ਵਿੱਚ ਵੀ ਜਦੋਂ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ ਹੈ ਤੁਹਾਡੀ ਸਹਿਮਤੀ ਦੀ ਲੋੜ ਹੈ। ਕਹਿੰਦਾ ਬਾਈ ਸਾਡੀ ਸਾਰੀ ਜ਼ਮੀਨ ਦੇ ਉੱਤੇ ਸਰਕਾਰ ਨੇ ਪਾਬੰਦੀ ਲਾਤੀ, ਅਸੀਂ ਨਾ ਲੈ ਸਕਦੇ ਹਾਂ ਨਾ ਵੇਚ ਸਕਦੇ ਹਾਂ, ਨਾ ਇਹ ਤੇ ਕੋਈ ਲੋਨ ਲੈ ਸਕਦੇ ਹਾਂ, ਨਾ ਕੋਈ ਲਿਮਟ ਬਣਾ ਸਕਦੇ ਹਾਂ। ਬੰਨ੍ਹ ਲਏ ਲੋਕਾਂ ਦੇ ਹੱਥ। ਲੱਖਾਂ ਏਕੜ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਜਾਣੀ ਆ, ਲੱਖਾਂ ਏਕੜ ਪੰਜਾਬ ਦੇ ਵਿੱਚ। ਕਦੋਂ ਉੱਠੋਗੇ ਯਾਰ?